ਸਵੇਰੇ ਪ੍ਰੋਗਰਾਮ ਤੇ ਆਏ ਆ ਭੋਗ ਦੇ ਤੇ ਮਰਗ ਦੇ ਤੇ ਇੱਥੋਂ ਪ੍ਰਸ਼ਾਦਾ ਪਾਣੀ ਛੱਕ ਕੇ ਤੇ ਇਧਰ ਅੰਕਲ ਬੁੱਧ ਸਿੰਘ ਕੇ ਘਰ ਮੋਟਰਸਾਈਕਲ ਲੱਗਾ ਉੱਧਰ ਜਾਂਦਾ ਬੁੱਧ ਸਿੰਘ ਤੇ ਤੇ ਗੋਲੀਆਂ ਚਲਾਤੀਆਂ ਫਰੰਗ ਕਰਦੀ ਕੋਈ ਸਮੇਂ ਦੀ ਢੀਕ ਚ ਹੀ ਕੋਈ ਬੰਦਾ ਤੇ ਕੋਈ ਅੰਮ੍ਰਿਤ ਸਾਥੀ ਆਇਆ ਵਾਬ ਤੇ ਮੋਰੋ ਆਇਓ ਨੇ ਇਹਨੇ ਵਾ ਗੋਲੀਆਂ ਦੀ ਬਖਾਵਾਤੀ ਸਰਪੰਚ ਸਾਹਿਬ ਦੇ ਜੱਥੇ ਵੀ ਇਹ ਕੀ ਬੰਦਾ ਸੀਗਾ ਕੁੜੀਆਂ ਮਾਰੀਆਂ ਜਿੰਨੇ ਗੋਲੀਆਂ ਮਾਰੀਆਂ ਹਾਲੇ ਸਰਪੰਚ ਬਣੇ ਹੁਣ ਸਰਪੰਚ ਪਾਰਟੀ ਪਾਰਟੀ ਚੋਂ ਆਵਾਦ ਮੇ ਪਾਰਟੀ ਹੈ ਅੱਛਾ ਸਰਪੰਚ ਸਾਹਿਬ ਦਾ ਉਹਨਾਂ ਦਾ 100000 ਤੋਂ ਕੀ ਗਲਤ ਹੋਈ ਔਰ ਗੱਲਬਾਤ ਸਰਪੰਚ ਬਣਿਆ ਸੀਗੇ ਤੇ ਸਾਨੂੰ ਧਮਕੀਆਂ ਅੱਗੇ ਵੀ ਆਉਂਦੀਆਂ ਸੀ ਤੇ ਇਹ ਜਿਹੜੀ ਪਾਰਟੀ ਧਮਕੀਆਂ ਦਵਾਉਂਦੀ ਸੀ ਇੱਕ ਦੇ ਰਣਜੀਤ ਸਿੰਘ ਸਨ ਆਫ ਵੱਸਨ ਸਿੰਘ ਆ ਇੱਕ ਰਣਜੀਤ ਸਿੰਘ ਸਨ ਆ ਜਸਵੰਤ ਸਿੰਘ ਆ ਤੇ ਇੱਕ ਹੈ ਨਿਸ਼ਾਨ ਸਿੰਘ ਸਨ ਆਫ ਦੇਸਾ ਸਿੰਘ ਆ ਇੱਕ ਦੇਸਾ ਸਿੰਘ ਸਨ ਆਫ ਸਲੱਖਣ ਸਿੰਘ ਆ ਇੱਕ ਬਲਵੰਤ ਸਿੰਘ ਸਨ ਆਫ ਭਜਨ ਸਿੰਘ ਆ ਹੋਰ ਵੀ ਦੋ ਤਿੰਨ ਬੰਦੇ ਜਿਨ੍ਹਾਂ ਨੇ ਸਾਨੂੰ ਬਹੁਤ ਜਾਰੀਆਂ ਧਮਕੀਆਂ ਦਿੱਤੀਆਂ ਕਿ ਅੰਦੇ ਤੁਸੀਂ ਸਰਪੰਚ ਬਣ ਗਏ ਹਾਂ ਤੁਹਾਨੂੰ ਛੱਡਣਾ ਨਹੀਂ ਅੱਜ ਜਿਹੜੀ ਅੱਜ ਇਹੋ ਗੱਲ ਹੋਈ ਅੱਜ ਅੱਜ ਸਵੇਰੇ ਪ੍ਰੋਗਰਾਮ ਤੇ ਆਏ ਆ ਭੋਲਦੇ ਤੇ ਮਰਗਦੇ ਤੇ ਇੱਥੋਂ ਪ੍ਰਸ਼ਾਦਾ ਪਾਣੀ ਛੱਕ ਕੇ ਤੇ ਇੱਧਰ ਅੰਕਲ ਬੁੱਧ ਸਿੰਘ ਕੇ ਘਰ ਮੋਟਰਸਾਈਕਲ ਲੱਗਾ ਉੱਧਰ ਜਾਂਦਾ ਬੁੱਧ ਸਿੰਘ ਤੇ ਗੋਲੀਆਂ ਚਲਾਤੀਆਂ ਫਾਇਰਿੰਗ ਕਰਦੀ ਕੋਈ ਸਮੇਂ ਦੀ ਢੀਕ ਚ ਹੀ ਕੋਈ ਬੰਦਾ ਤੇ ਮਤਲਬ ਉਹਨਾਂ ਨੇ ਗੋਲੀਆਂ ਚਲਾ ਕੇ ਜਿਹੜੇ ਤੁਹਾਡੇ ਪਾਲਤ ਸਾਬ ਸਰਪੰਚ ਬਣੇ ਹਾਂ ਜੀ ਸਰਪੰਚ ਬਣੇ ਹੁਣ ਇਸ ਵਾਰ ਬਣੇ ਪਾਰਟੀ ਚੋਂ ਆਮ ਆਦਮੀ ਪਾਰਟੀ ਅੱਛਾ ਹਾਂ ਜੀ ਤੇ ਇਹ ਜਿਹੜੇ ਗਨ ਸ਼ਾਟ ਹੋਈ ਆ ਇਹ ਕੋਈ ਬੰਦਾ ਇੱਕੋ ਹੀ ਹੀ ਚਾਰੇ ਹੀ ਹੋ ਇੱਕ ਹੀ ਬੰਦਾ ਸੀਗਾ ਹਾਂ ਕੁੜੀਆਂ ਮਾਰੀਆਂ ਜਿੰਨੇ ਗੋਲੀਆਂ ਮਾਰੀਆਂ ਪਿੰਡ ਦੇ ਹੀ ਲੱਗਦੇ ਇਹ ਬੰਦੇ ਜਿਨ੍ਹਾਂ ਨਾਲ ਤੁਹਾਡੀ ਬਾਗ ਦਾੜ ਤੇ ਦਾ ਨਾ ਸਰੋਂ ਪਿੰਡ ਦੇ ਹੀ ਆ ਸਾਰੇ ਬੰਦੇ ਕਿਹੜੀ ਪਾਰਟੀ ਦਾ ਉਹ ਵੀ ਪਾਰਟੀ ਪਾਜੀ ਦਾ ਚੱਕਰ ਹੈ ਕੋਈ ਹੋਰ ਚੱਕਰ ਸਰੋਂ ਹੈਗੇ ਦੂਜੀ ਪਾਰਟੀ ਦੇ ਆ ਸੱਟ ਉਹ ਐਂਟੀ ਪਾਰਟੀ ਹਾਂ ਮਤਲਬ ਮੇਨ ਰੰਜੀ ਸ਼ੋਰੀ ਹਾਂਜੀ ਹਾਂਜੀ ਬੜੀ ਅੱਛੀ ਦੀ ਸਰਪੰਚੀ ਦੀ ਜਦੋਂ ਤੋਂ ਸਰਪੰਚ ਬਣ ਗਏ ਉਸ ਦਿਨ ਤੋਂ ਤੰਕੀਆਂ ਦੇਈ ਜਾਂਦੇ ਤੁਹਾਨੂੰ ਛੱਡਣਾ ਪਹਿਲਾਂ ਅਮਰਤ ਬਾੜ ਤੋਂ ਤੰਕੀਆਂ ਦਵਾਈਆਂ ਦੋਨਾਂ ਜੀ ਹਾਂ ਦੋ ਵਾਰ ਅਨਸਰ ਵਟਸਐਪ ਪਹਿਲਾਂ ਵੀ ਤੁਮ ਕਿਆਂ ਦਵਾਇਆ ਪਤਾ ਲਗਿਆ ਕਿ ਹਥਿਆਰ ਤੇ ਤੁਹਾਡੀ ਰੋਲ ਬੂਮੀ ਤੇ ਸਾਡੇ ਦੇ ਵੱਜ ਗਈ ਹਾਂ ਜੀ ਸਾਰਾ 1000 ਨਾ ਇਥੇ ਦੇ ਪਿਆ ਦੋ ਵਾਰ ਅਮਰਪੁਰ ਬਾੜ ਜਿਹੜਾ ਬਰੀਸ਼ ਰੇਦਾ ਉਹ ਹਾਂ ਜੀ ਹਾਂ ਜੀ ਉਤ ਹਾਂ ਉਸੇ ਤੋਂ ਤੁਮ ਕਿਆਂ ਇੱਕ ਦੋ ਵਾਰ ਆਇਆ ਪਰ ਅਹੀਂ ਕਦੀ ਵੀ ਕਿਸਦਾ ਕਦੀ ਕੋਈ ਮਾਰਾ ਨਹੀਂ ਕਦੀ ਕਿਸੇ ਨਾਲ ਚੰਗਾ ਨਹੀਂ ਜਿਹੜੇ ਸਾਡੇ ਫਰਦ ਸਾਹਿਬ ਜੀ ਅੱਜ ਤੱਕ ਪਿੰਡ ਚ ਉੱਚੀ ਬੋਲੇ ਹੋ ਨਹੀਂ ਕਦੀ ਕਿਸੇ ਨਾਲ ਪਿੰਡ ਪਰ ਉਹ ਨਾ ਕਿਹਾ ਵੀ ਨਹੀਂ میں جے دو کبھی کسی دا ماڑا کیتا ہی نہیں تے منن کوئی کی آکھو جی ہاں کینی اے جی انکل جی 75 ایئر جی ہاں کیڑا بھائی کر میرا نام ویشان سر پینڈل آلو کو منجے گالوں جی گالوں ساڈی مرو دا بھوج سی اج تے چوں ویونا دے بھوج بعد سرپن صاحب نے سارے میرے ماں بہن ائے سی تے کوئی اندر ساتھی آیا واں تے مرو آیو نے اے نے واں گوڑیاں دی برکھا وقتی ਇੱਕ ਬਹੁਤ ਸਾਰੇ ਆਮ ਲੋਾਈ ਲਈ ਭੇਜਿਆ ਹੈ ਹਸਪਤਾਲ ਉਹਦੇ ਗੋਲੀ ਲੱਗੀ ਲਾਪ ਦੇ ਵਿੱਚ ਇਹ ਸਰਪੰਚ ਸਾਹਿਬ ਦਾ ਨਾਮ ਹੈ ਉਹ ਸਰਪੰਚ ਸਾਹਿਬ ਪ੍ਰਤਾਪ ਸਿੰਘ ਸੁਪੰਜ ਨਵੇਂ ਮੌਜੂਦਾ ਸੁਪੰਜ ਜੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਇਹ ਕਿੰਨੇ ਕੇ ਜਾਣੇ ਜਿਹੜੇ ਗੋਲੀ ਚਲਾਉਣ ਵਾਲੇ ਇਕੱਲਾ ਹੀ ਕੋਈ ਕੋ ਬੰਦੇ ਹਾਂਜੀ ਕੁਝ ਪਤਾ ਲੱਗਾ ਤੁਹਾਡੇ ਕੋਲ ਨਾਲੀ ਰਵਾਲਵਰ ਗੋਲੀ ਨਹੀਂ ਰਵਾਲਵਰ ਤਾਂ ਸਾਡੇ ਗੋਲ ਜੀ ਹੀ ਪੁਲਿਸ ਨੂੰ ਦੇ ਦਿੱਤਾ ਵਾ ਗੋਲੀਆਂ ਸਾਡੇ ਗੋਲ ਜੀ ਉਹ ਹੀ ਦਿੱਤੀਆਂ ਨੂੰ ਤੇ ਲਾਸਟ ਬੰਦੇ ਦੀ ਇੱਥੇ ਬੜੀ ਕੋਈ ਟ੍ਰੈਕ ਰੂਟ ਤਾਂ ਨਹੀਂ ਹੀ ਵੀਰਾ ਪਹਿਲਾਂ ਹਾਂਜੀ ਕੋਈ ਗੱਲਬਾਤ ਨਹੀਂ ਕੋਈ ਗੱਲਬਾਤ ਨਹੀਂ ਇਹਨਾਂ ਦਾ ਕੋਈ ਤਾਂ ਦੁੱਖ ਨਹੀਂ ਕੋਈ ਲੜਾਈ ਕਰਾਣੀ ਜੇ ਇਹਨਾਂ ਪਿੰਡ ਵਿੱਚ ਹੈਗਾ ਉਹਨਾਂ ਨਾਲ ਕਿੰਨੇ ਬੰਦੇ ਜੱਗਦੀ ਹੋਏ ਹੋਰ ਹੋਰ 4 ਬੰਦੇ ਜਰ ਹਣੇ ਹੋਏ ਅੱਛਾ ਇੱਕ ਬੰਦੇ ਦੀ ਗੋਲੀਆਂ ਹਾਂਜੀ ਇਹ ਜਿਹੜੇ ਬੰਦੇ ਸੀ ਕਿੱਥੋਂ ਦਾ ਰਹਿਣ ਵਾਲੇ ਇਹ ਲਾਲੂ ਕਮੰਦਾਰ ਬੈਕਾਂ ਸਾਡੇ ਇੱਥੇ ਮੋੜੀ ਹਸਨੀ ਪੈਂਦੀ ਆ ਇਹ ਬੈਕਾਂ ਰਹਿੰਦੇ 90 ਫਾਪ ਕੀ ਸਿੱਥੋਂ ਦੇ ਲਾਲੂ ਕਮੰਦਾਰ ਅੱਛਾ ਉਹ ਜਾਣਦੇ ਜਿਹਨਾਂ ਨੇ ਗੋਰੀ ਮਾਰੀ ਹਾਂਜੀ ਜਿ ਜਿਨੇ ਗੋਲੇ ਮਾਰਿਆ ਉਹ ਵੀ ਜਾਣਦੇ ਪਤਾ ਕਿ ਕੌਣ ਤੇ ਕੌਣ ਨਹੀਂ ਸਰ ਭੱਜ ਗਏ ਨੇ ਭੱਜ ਗਏ ਨੇ ਕਰਤੇ ਆਏ ਸੀ ਉਹ ਉਹ ਮੋਟਰਸਾਈਕਲ ਸਪਲੈਂਡਰ ਤੇ ਆਇਆ ਸਿਲਵਰ ਕਲਰ ਦਾ ਮੋਟਰਸਾਈਕਲ ਕੀ ਮੰਗ ਰਹੇ ਤੁਸੀਂ ਹਾਂਜੀ ਮੰਗ ਰਿਹਾ ਇਨਸਾਫ ਦੀ ਉਹ ਕਰਦੇ ਇਨਸਾਫ ਵੇਖੋ ਕਿ ਨਜ਼ਰ ਇੱਥੇ ਕਿੰਨੀ ਸਖਤ ਬੈਠੀ ਪਤਾ ਨਹੀਂ ਕਿਹਦੀ ਕਿਹਦੀ ਆਵਾਜ਼ ਨੇ ਕੀ ਕੀ ਦਾ ਘਟਣਾ ਹੈ ਤੇ ਬਾਕੀ ਇਹ ਇਨਸਾਫ ਦੀ ਹੀ ਮੰਗ ਕਰਦੇ ਆ ਸਪਲੈਂਡਰ ਦਾ ਡਾਕਟਰ ਵੀ ਇਹਨਾਂ ਨੇ ਇਨਸਾਫ ਦਿੱਤਾ ਜਾਵੇ ਤੇਰੇ ਮੇਰੇ ਨੂੰ ਫਰੇ ਜਾਣ ਨਾ ਉਹ ਪ੍ਰਵਾਹ ਨਹੀਂ ਕੀਤੀ ਕਿ ਭੋਗ ਪੈਂਦੇ ਇੰਨੇ ਨਹੀਂ ਜੀ ਇਹਨੇ ਮੈਂ ਜਲਦੀ ਵੇਖੋ ਵੀ ਅੱਗੇ ਸਾਡੇ ਇਸ ਤਰ੍ਹਾਂ ਪੱਗਾਂ ਲੈ ਗਈਆਂ ਕਿ ਸਲਟ ਪਾਰਟੀ ਡਿੱਗੇ ਇੱਕ ਨੂੰ ਜਦੋਂ ਉੱਤੇ ਗੋਲੀ ਚੱਲੀ ਜਾਂਨੇ ਭਾਈ ਉਹਨੇ ਗੋਲੀਆਂ ਚਲਾਤੀਆਂ ਇੱਕ ਵਾਲਾ ਵਾਜ ਮੂਗੀਆਂ ਜੋ ਏਟੋ ਮਾਰੀ ਰੱਖ ਕੇ ਤੇ ਏਟੇ ਅੱਗੇ ਭੱਡੇ ਪਿਆ ਥੱਲੇ ਉਹ ਦੂਜਾ ਵਾਲਾ ਕੱਢ ਕੇ ਚਲਾਇਆ ਉਹਨੇ